ਹਾਂਜੀ, A K Tex brand ਦਾ ਕਾਫੀ ਨੰਬਰ ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਇਆ ਜੀ। ਮੈਂ ਕਹਿੰਦਾ ਜੀ, ਤੁਸੀਂ ਬਾਜ਼ਾਰਾਂ ਦਾ ਪੇਜ ਫੋਲੋ ਕਰਦੇ ਹੋ ਨਾ, ਬਹੁਤ ਗਲਤ ਗੱਲ ਹੈ। ਛੇ ਸੌ ਪੰਜਾਹ ਰੁਪਏ ਸੂਟ ਦੇਈ ਜਾਂਦੇ ਨੇ, ਆਪਾਂ ਲਈ ਜਾਂਦੇ ਆ। ਅਸੀਂ ਚਾਰ ਸੌ ਰੁਪਏ ਵਿੱਚ ਫੁੱਲ ਗਰੰਟਡ ਕੱਪੜਾ A K Tex brand ਦੇ ਸੂਟਾਂ ਦੀ ਸੇਲ ਲਾਈ ਹੈ ਚਾਰ ਸੌ ਰੁਪਏ ਦੇ ਵਿੱਚ। ਪੇਜ ਫੋਲੋ ਕਰਨਾ, ਸਹੀ ਪੇਜ ਫੋਲੋ ਕਰੋ, ਅਲੀ ਸ਼ੇਰ ਸ਼ੋਰੂਮ ਭਿੱਖੀ। ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ ਕਾਫੀ ਨੰਬਰ A K Tex brand ਦੀ pure alpine wool। Colour chart check ਕਰ ਲਓ ਜੀ, ਬਹੁਤ ਜ਼ਿਆਦਾ ਸੋਹਣੇ ਕਲਰ ਨੇ। ਕਲਰ ਦੇਖੋ ਜੀ, ਨੇਵੀ ਕਲਰ ਆ ਗਿਆ ਜੀ। ਪ੍ਰਿੰਟ ਦੇਖੋ, ਸਭ ਤੋਂ ਲੇਟੈਸਟ ਪ੍ਰਿੰਟ ਨੇ। ਸਰਦੀਆਂ ਦਾ ਤੋਹਫਾ ਚਾਰ ਸੌ ਰੁਪਏ ਦੇ ਵਿੱਚ pure alpine wool, coffee colour ਹੈ ਜੀ। A K Tex brand ਦੇ ਸੂਟ ਦੇ ਰਹੇ ਜੀ A K Tex brand ਦੇ ਚਾਰ ਸੌ ਰੁਪਏ ਵਿੱਚ। ਲੋਕ ਦੇਸੀ ਕੱਪੜਾ ਵੀ ਤੁਹਾਨੂੰ ਪੰਜ ਪੰਜ ਸੌ ਰੁਪਏ ਵਿੱਚ ਚੇਪੀ ਜਾਂਦੇ ਨੇ, ਆਪਣੇ ਕੋਲ ਚਾਰ ਸੌ ਰੁਪਏ ਵਿੱਚ A K Tex brand ਦਾ ਕੱਪੜਾ ਪਾਓ। ਨਾਮਵਰ ਬ੍ਰਾਂਡ ਹੈ ਜੀ, ਨਾਮਵਰ brand. Shipping charge all India ਪੰਜਾਹ ਰੁਪਏ ਸੂਟ ਹੈ ਜੀ, ਪੰਜਾਹ ਰੁਪਏ ਸੂਟ ਸ਼ਿਪਿੰਗ ਚਾਰਜ ਆ। ਆਲ ਇੰਡੀਆ ਡਿਲੀਵਰੀ ਕਰਦੇ ਜੀ। ਕਾਫੀ ਹੈ, ਆਹ ਦੇਖੋ, ਮੈਰੂਨ ਟੋਨ ਆ ਗਿਆ ਜੀ। ਕਲਰ ਚਾਰ ਨੇ ਆਪਣੇ ਕੋਲ। ਪਿਓਰ ਅਲਪਾਈਨ ਵੂਲ ਦਾ ਮਾਲ ਆਇਆ ਨਵਾਂ ਆਪਣੇ ਕੋਲ ਜੀ। ਗ੍ਰੀਨ ਕਲਰ ਆ ਗਿਆ ਦੇਖੋ ਜੀ, ਬੋਟਲ ਗ੍ਰੀਨ ਕਲਰ ਆ ਗਿਆ। ਚਾਰ ਕਲਰ ਹੈ, ਜਲਦੀ ਜਲਦੀ ਆਰਡਰ ਪਲੇਸ ਕਰ ਦਿਓ। ਪਿਓਰ ਅਲਪਾਈਨ ਵੂਲ ਸਿਰਫ ਚਾਰ ਸੌ ਰੁਪਏ ਵਿੱਚ ਕਰਤਾ ਜੀ। ਬੋਟਲ ਗ੍ਰੀਨ ਕਲਰ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਸਿਰਫ ਚਾਰ ਸੌ ਰੁਪਏ ਦੇ ਵਿੱਚ ਹੈ ਜੀ ਓਨਲੀ। ਲਓ ਜੀ, ਮਹਿਰੂਨ ਕਲਰ ਆ ਗਿਆ ਦੇਖੋ ਜੀ, ਕਾਫੀ ਕਲਰ ਆ ਗਿਆ, ਨੇਵੀ ਕਲਰ ਆ ਗਿਆ। ਪਿਓਰ ਅਲਪਾਈਨ ਵੂਲ, ਅਲੀਸ਼ਾ ਸ਼ੋਰੂਮ ਭਿੱਖੀ। ਸਹੀ ਪੇਜ ਫੋਲੋ ਕਰੋ, ਵੀਡੀਓ ਸ਼ੇਅਰ ਕਰੋ, ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ ਵੀ ਜਿਹੜੇ ਖੱਲ ਖੂੰਜੇ ਸਾਰੇ ਕਿਤੇ ਵੀਡੀਓ ਪਹੁੰਚ ਜਾਏ ਜੀ। ਚਾਰ ਸੌ ਰੁਪਏ ਵਿੱਚ ਪਿਓਰ ਏਕੇ ਟੈਕਸ ਬ੍ਰਾਂਡ ਦੀ ਅਲਪਾਈਨ ਵੂਲ ਜੀ ਸਿਰਫ।